ਕਈ ਮੈਂ ਸਿੱਖ ਵੇਖੇ ਨੇ, ਬੜੇ ਤਿੜਦੇ ਨੇ ਜੀ, ਫਲਾਣਾ ਸੰਤ ਪੰਜ ਪਾਠ ਕਰਦਾ ਸੁਖਮਨੀ ਦੇ ਧਰਮ ਨਾਲ। ਜੋਗਿੰਦਰਾ, ਮੈਂ ਨਾ ਤੂੰ ਸੁਣਾ ਵੀ ਤੂੰ ਕਦੇ ਵਾਹਿਗੁਰੂ ਆਖਿਆ ਕਿ ਨਹੀਂ? ਆਂਦਾ ਨਹੀਂ। ਤੇ ਤੈਨੂੰ ਸੁਖਮਨੀ ਦੇ ਪਾਠ, ਸੰਤ ਦੇ ਪਾਠਾਂ ਨਾਲ ਕੀ? ਮਾਮੇ ਦੇ ਕੰਨੀ ਬੀਰ ਬੱਲੀਆਂ, ਕਹਿੰਦਾ ਪੰਜ ਹਜ਼ਾਰ ਦੀਆਂ ਬੀਰ ਬੱਲੀਆਂ ਮੇਰੇ ਮਾਮੇ ਦੀ ਕੰਨੀ। ਤੇ ਸਿਆਣੇ ਨੇ ਆਖਿਆ, ਮਾਮੇ ਦੇ ਕੰਨੀ ਬੀਰ ਬੱਲੀਆਂ, ਤੇਰੇ ਹੱਥ ਤੇ ਇੱਕ ਛੱਲਾ ਵੀ ਨਹੀਂ ਲੋਹੇ ਦਾ ਆਨੇ ਦਾ, ਤੈਨੂੰ ਮਾਮੇ ਦੀਆਂ ਬੀਰ ਬੱਲੀਆਂ ਨਾਲ ਕੀ ਹੋਏ? ਤੈਨੂੰ ਸੁਖਮਨੀ ਨਾਲ ਕੀ ਲੱਗੇ? ਸੰਤ ਦੀ ਸੁਖਮਨੀ ਨਾਲ ਭੁੱਲ ਕੇ ਵਾਹਿਗੁਰੂ ਤੂੰ ਕਦੇ ਨਹੀਂ ਆਖਿਆ। ਇੱਥੇ ਤੇ ਦਿੱਤਾ ਲਈਏ ਆਪਣਾ, ਅਣ ਦਿੱਤਾ ਕਿਸ ਹੱਥ ਨਾ ਆਵੇ। ਇੱਥੇ ਤੇ ਰਸਨਾ ਨਾਮ ਜਪੇ ਤਉ ਮਥੀਐ। ਇਹ ਨਹੀਂ ਹੋਣੀ ਗੱਲ ਪਈ ਪਾਠ ਕਰੇ ਕੋਈ ਤੇ ਫਲ ਤੈਨੂੰ ਮਿਲ ਜਾਏ। ਮਿੱਤਰਾ, ਇਹ ਠੇਕੇਦਾਰੀ ਇੱਥੇ ਨਹੀਂ ਚੱਲਦੀ, ਇੱਥੇ ਤੇ ਆਪ ਹੀ ਕਰਨਾ ਪੈਣਾ, ਫੇਰ ਉਹਦਾ ਫਲ ਮਿਲਣਾ। ਖੈਰ, ਨਾਨਕ ਚੰਦ ਨਾਜ਼ ਨੇ ਤਰਜਮਾ ਕੀਤਾ ਹੈ ਬਚਿੱਤਰ ਨਾਟਕ ਦਾ, ਭਈ ਗਲਤ ਕਾਰ ਜਬ ਹਰ ਤਰਫ ਛਾ ਗਏ। ਇਹ ਗਲਤ ਰਸਤੇ ਦੱਸਣ ਵਾਲੇ, ਵੱਖਰੀਆਂ ਵੱਖਰੀਆਂ ਰੀਤਾਂ ਦੱਸਣ ਵਾਲੇ ਜਦੋਂ ਚਾਰ ਚਫੇਰੇ ਛਾ ਗਏ ਨਾ, ਤੋ ਪਰਮਾਤਮਾ ਨੇ ਬੁਲਾਇਆ ਮੁਝੇ। ਇੱਕ ਨਿੱਕਾ ਜਿਹਾ ਭੁਲੇਖਾ ਹੋਰ ਦੂਰ ਕਰ ਲਈਏ ਤਾਂ ਕਿ ਸਾਡਾ ਅਗਲਾ ਰਸਤਾ ਸਾਫ਼ ਹੋ ਜਾਏ। ਹਜ਼ੂਰ ਕਹਿੰਦੇ ਨੇ, ਹੇਮਕੁੰਟ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਆਪਣੀ ਕਥਾ ਮੈਂ ਦੱਸਣਾ, ਜਿਸ ਤਰ੍ਹਾਂ ਮੈਨੂੰ ਤਪ ਕਰਦੇ ਕਰਦੇ ਨੂੰ ਬੁਲਾਇਆ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਹੇਮਕੁੰਟ ਨਾਮ ਦਾ, ਹੇਮ ਮੈਨੇ ਬਰਫ, ਕੁੰਟ ਮੈਨੇ ਘਰ, ਬਰਫ ਦਾ ਘਰ ਜਿਹੜਾ ਪਹਾੜ ਆ, ਉਹਦੇ ਲਾਗੇ ਸੋਭਦਾ, ਚੰਗਾ ਲੱਗਦਾ ਹੈ ਸਪਤ ਸ੍ਰਿੰਗੂ ਸੁਮੇਰ ਪਰਬਤ। ਤੇ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਕਾ ਅਰਾਧੀ। ਉਥੇ ਮੈਂ ਬੜੀ ਤਪੱਸਿਆ ਕੀਤੀ। ਤੇ ਜਿਹੜੇ ਅਨਮਤੀ ਨੇ ਨਾ, ਉਹ ਅਰਥ ਕਰਦੇ ਨੇ ਭਈ ਮਹਾਕਾਲ ਕਾਲਕਾ ਅਰਾਧੀ, ਮੈਂ ਉਥੇ ਕਾਲਕਾ ਦਾ ਆਰਾਧਨ ਕੀਤਾ, ਦੇਵੀ ਦਾ ਆਰਾਧਨ ਕੀਤਾ, ਚਤੁਰਭੁਜੀ ਦਾ ਆਰਾਧਨ ਕੀਤਾ। ਇਹ ਅਰਥ ਗਲਤ ਹੈ। ਇਹ ਟਪਲਾ ਕੱਢ ਲਓ ਸਾਰੇ ਸੱਜਣ ਜਿੰਨੇ ਮਾਈ ਭਾਈ ਬੈਠੇ ਹੋ। ਸਾਹਿਬ ਕਹਿੰਦੇ ਨੇ, ਤੇ ਹਮ ਅਧਿਕ ਤਪੱਸਿਆ ਸਾਧੀ, ਉਸ ਹੇਮਕੁੰਟ ਪਰਬਤ ਦੇ ਲਾਗੇ ਸਪਤ ਸ੍ਰਿੰਗੂ ਦੇ ਕੋਲ ਗੁਫਾ ਦੇ ਅੰਦਰ ਬਹਿ ਕੇ ਮੈਂ ਬੜੀ ਤਪੱਸਿਆ ਕੀਤੀ। ਮਹਾਕਾਲ ਕਾਲਕਾ ਅਰਾਧੀ। ਉਹ ਜਿਹੜੇ ਸੱਜਣ ਦੇਵੀ ਅਰਥ ਕਰਦੇ ਨੇ ਨਾ, ਉਹ ਅਰਾਧੀ ਨੂੰ ਸਮਝਦੇ ਨੇ ਇਸਤਰੀ ਲਿੰਗ। ਵਾਸਤਵ ਮੇਂ ਇਹ ਇਸਤਰੀ ਲਿੰਗ ਨਹੀਂ।
ਭਾਈ ਗੁਰਦਾਸ ਕਹਿੰਦਾ, ਲੋਟਾ ਜੋਗੀ ਲਿਆ ਛੁਪਾਈ। ਜਿਹੜਾ ਛੁਪਾਈ ਸ਼ਬਦ ਹੈ, ਇਸਤਰੀ ਲਿੰਗ ਹੈ, ਪਰ ਪਿੱਛੇ ਲੋਟਾ, ਲੋਟੇ ਦਾ ਤੇ ਛੁਪਾਈ ਦਾ ਇਸਤਰੀ ਲਿੰਗ ਬਣਾ ਲਈਏ ਤੇ ਪ੍ਰਕਰਨ ਹੀ ਨਹੀਂ ਬਣਦਾ। ਇਹ ਤੇ ਜਿਹੜੀਆਂ ਬੰਗਾਲ ਚੋਂ ਲਿਆਏ ਨਾ ਜਨਾਨੀਆਂ ਪੰਜਾਬੀ, ਉਹ ਬੋਲਦੀਆਂ ਨੇ ਉਹ ਜੀ ਭਾਸ਼ਾ ਕੇ ਦੀਪੋ ਦਾ ਭਾਈਆ ਚੌਲ ਨਹੀਂ ਖਾਂਦੀ। ਇਹ ਇਹੋ ਜਿਹੀ ਭਾਸ਼ਾ ਉਹ ਬੋਲਦੀਆਂ ਨੇ। ਦੂਰੋਂ ਮੈਂ ਵੇਖਿਆ ਤੇ ਮੈਂ ਸਮਝਿਆ ਦੀਪੋ ਦਾ ਭਾਈਆ ਆਉਂਦੀ, ਤੇ ਜੇ ਕੋਲ ਆਇਆ ਤੇ ਗੰਡਾ ਸਿੰਘ, ਦੀਪੋ ਦਾ ਭਾਈਆ ਭਾਈਆ ਹੀ ਨਹੀਂ। ਮਹਾਕਾਲ ਕਾਲ ਕਾ ਆਰਾਧੀ, ਜਿਹੜਾ ਰਾਹ ਰਾਹ ਤੁਰਿਆ ਜਾਂਦਾ ਹੋਵੇ ਉਹਨੂੰ ਤੁਸੀਂ ਕੀ ਕਹਿੰਦੇ ਹੋ? ਰਾਹੀ। ਤੇ ਕੀ ਇਹਦਾ ਮਤਲਬ ਹੈ, ਉਹ ਜਨਾਨੀ ਬਣ ਗਿਆ? ਜਿਹੜਾ ਬਹੁਤਾ ਦਾਨ ਦੇ ਉਹਨੂੰ ਅਸੀਂ ਕਹਿੰਦੇ ਦਾਨੀ, ਤੇ ਕੀ ਮਤਲਬ ਇਹਦਾ ਵੀ ਜਨਾਨੀ ਬਣ ਗਿਆ? ਜਿਹੜਾ ਬਹੁਤਾ ਮਾਣ ਕਰੇ ਉਹਨੂੰ ਅਸੀਂ ਕਹਿੰਦੇ ਮਾਨੀ। ਜਿਵੇਂ ਮਾਣ ਕਰਨ ਵਾਲੇ ਨੂੰ ਆਖੀਦਾ ਮਾਨੀ, ਦਾਨ ਕਰਨ ਵਾਲੇ ਨੂੰ ਆਖੀਦਾ ਦਾਨੀ, ਰਾਹ ਜਾਣ ਵਾਲੇ ਨੂੰ ਆਖੀਦਾ ਰਾਹੀ, ਇਸ ਤਰ੍ਹਾਂ ਆਰਾਧਨਾ ਕਰਨ ਵਾਲੇ ਨੂੰ ਆਖੀਦਾ ਆਰਾਧੀ। ਆਰਾਧੀ ਮੈਨੇ ਆਰਾਧਨਾ ਕਰਨੇ ਵਾਲਾ। ਤੁਮ ਕਿਸਕੇ ਆਰਾਧੀ ਹੋ? ਕਹਿੰਦਾ ਵੀ ਹਮ तो शिव जी के आराधी हैं, शिव जी के आराधने वाले हैं। ਮਹਾਰਾਜ ਕਹਿੰਦੇ ਨੇ ਮਹਾਕਾਲ ਕਾਲ ਕਾ ਆਰਾਧੀ। ਧਿਆਨ ਕਰਿਓ ਪਾਠ ਵੱਲ ਜਿੰਨੇ ਸੱਜਣ ਬੈਠੇ ਹੋ, ਜੇ ਦਸਮ ਗ੍ਰੰਥ ਪੜ੍ਹਨ ਦਾ ਮੌਕਾ ਮਿਲੇ ਤੇ। ਮਹਾਕਾਲ ਕਾਲ ਕਾ ਆਰਾਧੀ, ਕਾਲ ਕਾ ਮਹਾਕਾਲ, ਕਾਲ ਕਾ ਮਹਾਕਾਲ, ਕਾਲ ਮੈਨੇ ਸਮਾਂ, ਮਹਾਕਾਲ ਮੈਨੇ ਵਾਹਿਗੁਰੂ, ਸਮੇਂ ਦਾ ਮਾਲਕ ਜਿਹੜਾ ਵਾਹਿਗੁਰੂ। ਮਹਾਕਾਲ ਕਾਲ ਕਾ ਕਾਲ ਕਾ ਮਹਾਕਾਲ ਆਰਾਧੀ, ਮੈਂ ਉਸ ਦੀ ਆਰਾਧਨਾ ਕਰਨ ਵਾਲਾ, ਮੈਂ ਉਸ ਅਕਾਲ ਦੀ ਪੂਜਾ ਕਰਨ ਵਾਲਾ। ਇਹ ਵਿਧ ਕਰਤ ਤਪੱਸਿਆ ਭਇਓ, ਇੰਨੀ ਮੈਂ ਤਪੱਸਿਆ ਕੀਤੀ, ਇੰਨੀ ਮੈਂ ਤਪੱਸਿਆ ਕੀਤੀ, ਦੁਐ ਤੇ ਏਕ ਰੂਪ ਹੋਏ ਗਏ, ਮੈਂ ਤੇ ਮੇਰਾ ਅਕਾਲ ਪੁਰਖ ਇੱਕ ਰੂਪ ਹੋ ਗਏ। ਜੇ ਇੱਕ ਹੁੰਦਾ ਦੁਸ਼ਟ ਦਮਨ, ਇੱਕ ਹੁੰਦੀ ਦੇਵੀ ਤੇ ਇੱਕ ਹੁੰਦਾ ਰੱਬ, ਤੇ ਫਿਰ ਦੁਆ ਪਾਠ ਨਹੀਂ ਸੀ ਆਉਣਾ ਚਾਹੀਦਾ। ਦੁਆ ਤੇ ਏਕ ਰੂਪ ਹੋਏ ਗਏ ਪਾਠ ਹੋਣਾ ਚਾਹੀਦਾ ਸੀ। ਇਹ ਵਿਧ ਕਰਤ ਤਪੱਸਿਆ ਭਇਓ, ਤ੍ਰੈ ਤੇ ਏਕ ਰੂਪ ਹੋਏ ਗਏ। ਪਰ ਉਥੇ ਤ੍ਰੈ ਨਹੀਂ ਪਾਠ, ਉਥੇ ਦੁਆ ਤੇ ਏਕ ਰੂਪ ਹੋਏ ਗਏ। ਮੈਂ ਤੇ ਮੇਰਾ ਵਾਹਿਗੁਰੂ ਇੱਕ ਰੂਪ ਹੋ ਗਏ, ਕਿਉਂਕਿ ਮੈਂ ਅਕਾਲ ਦਾ ਪੁਜਾਰੀ ਹਾਂ। ਇਹ ਵਿਧ ਕਰਤ ਤਪੱਸਿਆ ਭਇਓ, ਦੁਆ ਤੇ ਏਕ ਰੂਪ ਹੋਏ ਗਇਓ। ਤਪ ਸਾਧ ਧਾਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਨੂੰ ਤਪੱਸਿਆ ਕਰਦੇ ਕਰਦੇ ਨੂੰ ਮੇਰੇ ਵਾਹਿਗੁਰੂ ਨੇ ਬੁਲਾਇਆ ਤੇ ਆਹ ਗੱਲ ਕਹਿ ਕੇ ਮੈਨੂੰ ਇਸ ਮਾਤ ਲੋਕ ਵਿੱਚ ਭੇਜਿਆ।
ਚਿਤ ਨਾ ਭਇਓ ਹਮਰੋ ਆਵਣ ਕੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦੁਸ਼ਟ ਦਮਨ ਵੇਲੇ ਦੀ ਮਨ ਦੀ ਅਵਸਥਾ ਹੈ। ਮੇਰਾ ਜੀ ਨਹੀਂ ਸੀ ਕਰਦਾ ਉੱਥੋਂ ਆਉਣ ਨੂੰ, ਮੇਰਾ ਮਨ ਨਹੀਂ ਸੀ ਲੋਚਦਾ ਉੱਥੋਂ ਆਉਣ ਨੂੰ। ਉਹ ਕੋਈ ਅਲੌਕਿਕ ਜਗ੍ਹਾ ਸੀ। ਉਹ ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੇ ਠਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ, ਊਆਂ ਗਨੀ ਬਸੇ ਮਾਮੂਰ। ਮੇਰਾ ਉੱਥੋਂ ਆਉਣ ਨੂੰ ਜੀ ਨਹੀਂ ਸੀ ਕਰਦਾ, ਮੈਂ ਉਥੋਂ ਵਿਛੜਨਾ ਨਹੀਂ ਸੀ ਚਾਹੁੰਦਾ। ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਉਹ ਮੇਰਾ ਸਤ ਚਿਤ ਆਨੰਦ ਰੂਪ ਪਰਿਪੂਰਨ ਪਰਮਾਤਮ ਦੇਵ, ਉਹ ਕਾਦਰੇ ਮੁਤਲਕ, ਉਹ ਮਾਹ ਜਬੀਂ, ਉਹ ਸ਼ਾਹ ਖੂਬਾਂ, ਉਹ ਹਸਤੀ ਮੁਕੱਦਸ, ਉਹ ਲਾ ਇੰਤਹਾ, ਜਿਹਦੇ ਵਾਸਤੇ ਪੰਜਵਾਂ ਬਾਪੂ ਕਹਿੰਦਾ, ਉਕਤ ਸਿਆਣਪ ਕਿਛੂ ਨ ਜਾਣਾ। ਉਕਤੀ ਮੈਨੇ ਦਲੀਲ। ਮਹਾਰਾਜ ਕਹਿੰਦੇ ਨੇ ਮੈਂ ਦਲੀਲ ਸ਼ਲੀਲ ਕੋਈ ਜਾਣਦਾ ਨਹੀਂ। ਉਕਤ ਸਿਆਣਪ ਕਛੂ ਨ ਜਾਣਾ, ਦਿਨ ਰੈਣ ਤੇਰਾ ਨਾਮ ਵਖਾਨਾ। ਦਿਨ ਰੈਣ ਤੇਰਾ ਨਾਮ ਵਖਾਨਾ, ਮੈਂ ਨਿਰਗੁਣ ਗੁਣ ਨਾਹੀ ਕੋਏ, ਕਰਨ ਕਰਾਵਣ ਹਾਰ ਪ੍ਰਭ ਸੋਏ। ਕਰਨ ਕਰਾਵਣ ਹਾਰ ਪ੍ਰਭ ਸੋਏ। ਮੇਰੇ ਵਾਸਤੇ ਕਰਨ ਵਾਲਾ ਤੇ ਮੇਰੇ ਕੋਲੋਂ ਕਰਵਾਉਣ ਵਾਲਾ ਮੇਰਾ ਸਤਨਾਮ ਵਾਹਿਗੁਰੂ। ਮੂਰਖ ਮੁਗਧ ਅਗਿਆਨ ਅਵਿਚਾਰੀ, ਨਾਮ ਤੇਰੇ ਕੀ ਆਸ ਮਨ ਧਾਰੀ। ਜਪ ਤਪ ਸੰਯਮ ਕਰਮ ਨ ਸਾਧਾ, ਨਾਮ ਪ੍ਰਭੂ ਕਾ ਮਨੇ ਅਰਾਧਾ। ਓ ਜੀ ਮਤ ਮੇਰੀ ਥੋਰੀ ਕਿਛੂ ਨਾ ਜਾਣਾ, ਮਤ ਮੇਰੀ ਥੋਰੀ ਕਿਛੂ ਨਾ ਜਾਣਾ ਜੀ, ਮਤ ਏਕ ਆਸ ਨਾਨਕ ਪ੍ਰਭ ਤੋਰੀ। ਇੱਕ ਦੀ ਪੂਜਾ ਕਰਦਿਆਂ ਕਰਦਿਆਂ ਉੱਥੋਂ ਮੇਰਾ ਜੀ ਨਹੀਂ ਸੀ ਕਰਦਾ ਆਉਣ ਨੂੰ। ਬੜਾ ਸੁੰਦਰ ਸਥਾਨ, ਬੜਾ ਰਮਣੀਕ ਸਥਾਨ, ਨਾ ਉੱਥੇ ਕੋਈ ਜੰਮਦਾ, ਨਾ ਉੱਥੇ ਕੋਈ ਮਰਦਾ, ਨਾ ਉੱਥੇ ਉਸ਼ਣ, ਨਾ ਉੱਥੇ ਸ਼ੀਤ, ਨਾ ਉੱਥੇ ਲੜਾਈ, ਨਾ ਉੱਥੇ ਝਗੜਾ, ਨਾ ਉੱਥੇ ਮੇਰਾ, ਨਾ ਤੇਰਾ, ਨਾ ਸਾਡਾ, ਨਾ ਤੁਹਾਡਾ। ਸ਼ਿਵ ਅਹਮ ਸ਼ਿਵ ਅਹਮ, ਅਹਮ ਬ੍ਰਹਮਸਮਈ, ਅਹਮ ਬ੍ਰਹਮਸਮਈ। ਉੱਥੇ ਐਸੀਆਂ ਧੁਨਾਂ ਲੱਗੀਆਂ ਰਹਿੰਦੀਆਂ ਨੇ, ਮੇਰਾ ਉੱਥੋਂ ਆਉਣ ਨੂੰ ਜੀ ਨਹੀਂ ਸੀ ਕਰਦਾ। ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨ ਚਰਨਨ ਮੈਂ ਪਰ, ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਨੂੰ ਵਾਹਿਗੁਰੂ ਨੇ ਬੜਾ ਸਮਝਾਇਆ, ਬੜੀ ਮੱਤ ਦਿੱਤੀ, ਬੜੀਆਂ ਸਿੱਖਿਆਵਾਂ ਦਿੱਤੀਆਂ, ਬਹੁਤ ਕੁਝ ਸਮਝਾ ਬੁਝਾ ਕੇ ਇਸ ਮਾਤ ਲੋਕ ਮੈਨੂੰ ਮਾਤ ਲੋਕ ਵਿੱਚ ਮੈਨੂੰ ਭੇਜਿਆ। ਕਹਿਣ ਲੱਗੇ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ, ਜਹਾਂ ਤਹਾਂ ਤੁਮ ਧਰਮ ਚਲਾਵੋ, ਕਬੁੱਧ ਕਰਨ ਤੇ ਲੋਕ ਹਟਾਵੋ। ਗਲਤ ਕਾਰ ਜਬ ਹਰ ਤਰਫ ਛਾ ਗਏ, तो परमात्मा ने बुलाया मुझे, कहा जाओ दुनिया में अवतार लो, राह हक पे ले आओ मखलूक को। सुना जब खुदा का ये मैंने पैगाम, हजारों दिलों से लिया उसका नाम। पैगाम मुझको अब तक है याद वो, कि है मेरे जीवन की बुनियाद वो। वो ये था कि तू मेरा फर्जंद है, तेरे दिल में मेरी सदा बंद है। तू दुनिया में जा और जपा मेरा नाम, सुना मेरी वहदत का सबको पैगाम। फिजा पाक हो जाएगी जाप से, जो नापाक रहती है अब पाप से। किसी की गलत बात चलने न दे, किसी की करामात चलने न दे। औडंबर गलत कार लोगों के तोड़, उसे हक रवि से फना करके छोड़। ਦੁਸ਼ਟ ਦਮਨ ਕਹਿੰਦਾ, ਵਾਹਿਗੁਰੂ ਕਹਿੰਦਾ ਗਿਆ, ਮੈਂ ਸੁਣਦਾ ਗਿਆ, ਤੇ ਸੁਣਦਿਆਂ ਸੁਣਦਿਆਂ ਮੈਂ ਹੱਥ ਜੋੜੇ। ये सुनकर कहा मैंने, ऐ ਵਾਹਿਗੁਰੂ, मैं सेवक तेरा, मेरा मालिक है तू, मेरी दस्त बस्ता है ये बेनती, अगर तूने की पासबानी मेरी, तो गूंजेगा संसार में तेरा पंथ, जमाने के अफकार में तेरा पंथ। ਐ ਮਾਲਕ, ਜੇ ਤੂੰ ਮੇਰੀ ਰਹਿਨੁਮਾਈ ਕੀਤੀ, ਤੂੰ ਮੇਰੇ ਸਿਰ ਦੇ ਉੱਤੇ ਰਹਿਮਤ ਦਾ ਹੱਥ ਰੱਖਿਆ, ਜੇ ਤੂੰ ਮੇਰੀ ਵਾਗਡੋਰ ਆਪਣੇ ਹੱਥ ਰੱਖੀ, ਜੇ ਤੂੰ ਮੇਰੇ ਉੱਤੇ ਫਜ਼ਲਾ ਕਰਮ ਫਜ਼ਲੋ ਕਰਮ ਕਰਦਾ ਰਿਹੋ ਨਾ, ਤਾਂ ਫਿਰ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ।
ਉਹਦੀ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ, ਪੰਥ ਜਿਉਂ ਤਿਉਂ ਹਮਕੋ ਸਮਝਾਇਓ, ਇਮ ਕਹਿ ਕੇ ਇਹ ਜਗਤ ਪਠਾਇਓ। ਮੈਂ ਹੁਕਮ ਮੰਨ ਕੇ ਆ ਗਿਆ, ਸਿਰ ਮੱਥੇ ਤੇ ਹੁਕਮ ਮੰਨ ਕੇ ਆ ਗਿਆ। ਤੇ ਆਇਆ ਮੈਂ ਇਸ ਤਰ੍ਹਾਂ ਪਈ ਤਾਤ ਮਾਤ ਮੁਰ ਅਲਖ ਅਰਾਧਾ। ਮੇਰੇ ਮਾਤਾ ਪਿਤਾ ਨੇ ਸੇਵਾ ਕੀਤੀ, ਸਤਨਾਮ ਵਾਹਿਗੁਰੂ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭੈ ਪ੍ਰਸੰਨ ਗੁਰਦੇਵ। ਜਦੋਂ ਮੇਰੇ ਮਾਤਾ ਪਿਤਾ ਨੇ ਵਾਹਿਗੁਰੂ ਦੀ ਸੇਵਾ ਕੀਤੀ, ਸਿਮਰਨ ਕੀਤਾ, ਸਮਾਧੀ ਲਾਈ, ਤੇ ਵਾਹਿਗੁਰੂ ਉਹਨਾਂ ਤੇ ਪ੍ਰਸੰਨ ਹੋ ਗਿਆ। ਮੇਰੇ ਮਾਤਾ ਪਿਤਾ ਉੱਤੇ ਵਾਹਿਗੁਰੂ ਤਰੁੱਠ ਪਿਆ। ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਮੁਰਪਿਤ, ਇਹ ਨਹੀਂ ਬਾਪੂ ਨੇ ਆਖਿਆ ਵੀ ਮੇਰੀ ਮਾਂ ਨੇ ਤੇ ਮੇਰੇ ਪਿਓ ਨੇ ਤਵੀਤ ਲਿਖਵਾ ਕੇ ਲਿਆਂਦਾ ਜੀ। ਇਹ ਨਹੀਂ ਸਰਕਾਰ ਨੇ ਲਿਖਿਆ ਵੀ ਮੇਰੀ ਮਾਂ ਤੇ ਮੇਰੇ ਪਿਓ ਚੁਰਸਤੇ ਵਿੱਚ ਨਹਾਉਂਦੇ ਰਹੇ ਸਨ। ਇਹ ਨਹੀਂ ਲਿਖਿਆ ਵੀ ਮੇਰੀ ਮਾਂ ਤੇ ਮੇਰਾ ਪਿਓ ਮੁਰਦੇ ਬਲਦੇ ਦੇ ਕੋਲਿਆਂ ਉੱਤੇ ਰੋਟੀਆਂ ਪਕਾ ਕੇ ਖਾਂਦੇ ਰਹੇ ਸਨ। ਇਹ ਨਹੀਂ ਲਿਖਿਆ ਵੀ ਮੇਰੀ ਮਾਂ ਨੇ ਨਵੇਂ ਖੂਹ 'ਚ ਮੰਜਾ ਵਹਾ ਕੇ ਉੱਤੇ ਚੁੱਲ੍ਹਾ ਬਣਾ ਕੇ ਰੋਟੀਆਂ ਪਕਾ ਕੇ ਖਾਧੀਆਂ, ਖੂਹ ਪਾਟ ਗਿਆ ਤੇ ਮੈਂ ਜੰਮ ਪਿਆ। ਬੱਲੇ ਭਾਈਆ ਤੇਰਾ ਜੰਮਣਾ, ਜਿਹਦੇ ਜੰਮਦਿਆਂ ਖੂਹ ਪਾਟ ਗਿਆ। ਦੁਨੀਆ ਤੇ ਅਨੇਕ ਚੰਦ ਚਾੜੇਗਾ ਭਾਈਆ ਤੂੰ। ਸਾਹਿਬ ਗਰੀਬ ਨਵਾਜ ਇਹੋ ਜਿਹੇ ਟੂਣੇ ਟੰਜਰ, ਇਹੋ ਜਿਹੇ ਪਖੰਡ ਵਹਿਮ ਜਿਹੜੇ ਨੇ ਇਹਨਾਂ ਤੋਂ ਬੜੀ ਦੂਰ ਖਾਲਸੇ ਨੂੰ ਰੱਖਣਾ ਚਾਹੁੰਦੇ ਨੇ। ਸਾਹਿਬ ਤੇ ਕਹਿੰਦੇ ਨੇ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਉਹਨਾਂ ਉੱਤੇ ਮੇਰਾ ਵਾਹਿਗੁਰੂ ਪ੍ਰਸੰਨ ਹੋ ਗਿਆ। ਮੁਰਪਿਤ ਪੁਰਬ ਕੀ ਇਸ ਪਿਆਨਾ। ਮੇਰੇ ਪਿਤਾ ਨੇ ਜਦੋਂ ਪੂਰਬ ਦੇਸ਼ ਵੱਲ ਪਿਆਨਾ ਚਾਲੇ ਪਾਏ, ਭਾਂਤ ਭਾਂਤ ਕੇ ਤੀਰਥ ਨਾਨਾ, ਕਈ ਪ੍ਰਕਾਰ ਦੇ ਤੀਰਥਾਂ ਉੱਤੇ ਗਏ, ਧਨ ਦੌਲਤ ਵੰਡਿਆ, ਲੋਕਾਂ ਨੂੰ ਸੱਤ ਦਾ ਉਪਦੇਸ਼ ਕੀਤਾ, ਭੁੱਲੀਆਂ ਹੋਈਆਂ ਰੂਹਾਂ ਨੂੰ ਸਿੱਧਾ ਰਾਹ ਦੱਸਿਆ। ਜਬ ਹੀ ਜਾਤ ਤੇਰਵੇਣੀ ਭੈ ਇਲਾਹਾਬਾਦ, ਪੁੰਨ ਦਾਨ ਦਿਨ ਕਰਤ ਬਿਤੈ। ਮੇਰੇ ਮਾਤਾ ਪਿਤਾ ਦੇ ਦਿਨ ਬੀਤੇ, ਰਾਤ ਬੀਤੀ, ਪੁੰਨ ਦਾਨ ਕਰਦਿਆਂ।
ਜਬ ਹੀ ਜਾਤ ਤਿਰਬੇਣੀ ਭਏ, ਪੁੰਨ ਦਾਨ ਦਿਨ ਕਰਤ ਬਤੈ, ਤੇਈ ਪ੍ਰਕਾਸ਼ ਹਮਾਰਾ ਭਇਓ। ਇਲਾਹਾਬਾਦ ਤਰਬੇਣੀ ਦੇ ਕੰਢੇ ਮੈਂ ਮਾਤਾ ਗੁਜਰੀ ਦੇ ਗਰਭ ਚ ਵਾਸਾ ਪਾਇਆ। ਨਹੀਂ ਰਾਮ ਦੱਸ ਸਕਿਆ, ਨਹੀਂ ਕ੍ਰਿਸ਼ਨ ਦੱਸ ਸਕਿਆ, ਨਹੀਂ ਬ੍ਰਹਮਾ ਇਹ ਗੱਲ ਦੱਸ ਸਕਿਆ ਮੈਂ ਕਿੱਥੇ ਰਿਹਾ, ਨਾ ਹਜ਼ਰਤ ਮੁਹੰਮਦ ਦੱਸ ਸਕਿਆ, ਨਾ ਯਿਸੂ ਮਸੀਹ ਦੱਸ ਸਕਿਆ। ਤੇ ਬਾਪੂ ਗੁਰੂ ਗੋਬਿੰਦ ਸਿੰਘ ਇੱਕ ਵਾਹਦ ਹਸਤੀ ਆ ਦੁਨੀਆ ਦੇ ਤਖਤੇ ਉੱਤੇ ਜਿਨ੍ਹਾਂ ਆਪਣਾ ਜੀਵਨ ਆਪ ਲਿਖਿਆ, ਆਪਣੀ ਕਥਾ ਆਪ ਲਿਖੀ ਹੈ ਭਈ ਤੇਈ ਪ੍ਰਕਾਸ਼ ਹਮਾਰਾ ਭਇਓ। ਇਲਾਹਾਬਾਦ ਤ੍ਰਿਵੇਣੀ ਦੇ ਕੰਢੇ ਪੁੰਨ ਦਾਨ ਕਰਦਿਆਂ ਮੇਰੇ ਮਾਤਾ ਪਿਤਾ ਦੇ ਦਿਨ ਰਾਤ ਬੀਤੇ, ਉੱਥੇ ਮੈਂ ਮਾਂ ਦੇ ਗਰਭ ਵਿੱਚ ਵਾਸਾ ਲਿਆ, ਤੇਈ ਪ੍ਰਕਾਸ਼ ਹਮਾਰਾ ਭਇਓ। ਸ਼ਹਿਰ ਵਿਖੇ ਭਵ ਲਿਓ ਪਟਨਾ ਸ਼ਹਿਰ ਵਿਖੇ ਭਵ ਲਿਓ, ਸ਼ਹਿਰ ਵਿਖੇ ਭਵ ਲਿਓ ਪਟਨਾ ਸ਼ਹਿਰ ਵਿਖੇ ਭਵ ਲਿਓ, ਸ਼ਹਿਰ ਵਿਖੇ। ਆਹਾ। ਉਹ ਜੀ ਪਟਨਾ ਸ਼ਹਿਰ ਵਿਖੇ ਭਵ ਲਿਓ, ਪਟਨਾ ਸ਼ਹਿਰ ਵਿਖੇ ਭਵ ਲਿਓ, ਪਟਨਾ।